ਛੋਟੇ ਭਾਈ ਰਾਜਾ ਵੜਿੰਗ ਜੀ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਮੇਰੇ ਤੋਂ ਪਹਿਲੇ ਬੋਲ ਕੇ ਗਏ ਸਾਡੇ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਤੋਂ ਛੋਟੇ ਭਾਈ ਸ ਆ ਸੁਖਜਿੰਦਰ ਸਿੰਘ ਰੰਦਾਵਾ ਜੀ ਬਹੁਤ ਹੀ ਮੇਰੇ ਕਰੀਬੀ ਮਿੱਤਰ ਡਾਕਟਰ ਅਮਰ ਸਿੰਘ ਜੀ ਜਿਨ੍ਹਾਂ ਦਾ ਹੌਕਾ ਸਾਰਿਆਂ ਨੇ ਸ਼ਰਾਫਤ ਦਾ ਦਿੱਤਾ ਹੈ ਸਟੇਜ ਉੱਤੇ ਬਿਰਾਜਮਾਨ ਨੇ ਸਾਡੇ ਡਾਲਵੀ ਸਾਹਿਬ ਰਵਿੰਦਰ ਡਾਲਵੀ ਸਾਹਿਬ ਸੈਕਟਰੀ 올 ਇੰਡੀਆ ਕਾਂਗਰਸ ਮੇਰੇ ਅਜ਼ੀਜ਼ ਛੋਟੇ ਭਾਈ ਸਾ ਗੁਰਕੀਰਤ ਸਿੰਘ ਕੋਟਲੀ ਸਾਹਿਬ ਕਿ ਦਾਦਾ ਜੀ ਦੀ ਕਬੀਨਾ ਦੇ ਵਿੱਚ ਤੁਹਾਡਾ ਦਾਸ ਨੇ ਵੀ ਕੰਮ ਕੀਤਾ ਅੱਜ ਮੈਂ ਉਹਨਾਂ ਨੂੰ ਤੇ ਆਪਣੇ ਬਹੁਤ ਹੀ ਧੀਜ਼ ਕਾਕਾ ਰਣਜੀਤ ਸਿੰਘ ਨਾਬਾ ਜੀ ਰਾਜਾ ਗਿਲ ਜੀ ਨੂੰ ਤੇ ਲਖਾ ਪਾਇਲ ਜੀ ਸਾਡੇ ਕਾਮਲ ਅਮਰ ਸਿੰਘ ਜੀ ਨੂੰ ਤੇ ਸਾਡਾ ਪਰਮ ਸਿੰਘ ਪਰਮਜੀਤ ਸਿੰਘ ਵੱਦੀ ਜੀ ਨੂੰ ਸਾਰਿਆਂ ਨੂੰ ਤੇ ਸਾਰੀ ਟੀਮ ਜਿਹੜੀ ਸਾ ਗੁਰਕੀਰ ਸਿੰਘ ਜੀ ਤੁਹਾਡੇ ਤੇ ਸਾ ਤੇਜ ਪ੍ਰਕਾਸ਼ ਸਿੰਘ ਸ਼ਰਾਫਤ ਦਾ ਮਜਸਮਾ ਨੇ ਤਸ਼ਰੀਫ ਫਰਮਾ ਨੇ ਅੱਜ ਇਸ ਹਲਕੇ ਖੰਨੇ ਚੋਂ ਬਹੁਤ ਵੱਡੀ ਤعداد ਦੇ ਵਿੱਚ ਮੇਰੇ ਵੀਰ ਸਾਡੀਆਂ ਪੈਣਾ ਸਾਡੇ ਪ੍ਰੈਸ ਦੇ ਸਾਥੀ ਸਾਡੇ ਅਜ਼ੀਜ਼ ਕਮਲ ਧਾਲੀਵਾਲ ਸਾਹਿਬ ਅਮਰਗੜ ਤੋਂ ਸਾਬਲਜੀਤ ਸਿੰਘ ਚੈਲ ਕਰਨ ਬੁਰਜ ਜੀ ਸਾਜਗਮੀਤ ਸਿੰਘ ਬਾਬਾ ਜੀ ਡਾਕਟਰ ਮਨੋਰ ਸਿੰਘ ਜੀ ਇਹ ਸਾਰੇ ਰਾਜਮਾਨ ਨੇ ਮੇਰੇ ਵੀਰੋ ਜਿਸ ਮਕਸਦ ਵਾਸਤੇ ਅੱਜ ਅਸੀਂ ਇਕੱਠੇ ਹੋਏ ਆਂ ਅੱਜ ਦੇ ਦਿਨ 1955 ਦੇ ਵਿੱਚ ਸਾਡੇ ਦੇਸ਼ ਨੂੰ ਵੇਖੋ ਇਹ ਪੰਜਾਬੀ ਹੀ ਕਰ ਸਕਦੇ ਨੇ ਰੰਦਾਵਾ ਸਾਹਿਬ ਦੇਸ਼ ਆਜ਼ਾਦ ਹੋਇਆ ਸੀ 1947 ਪਰ ਦੇਸ਼ ਦੇ ਵਿੱਚ ਉਸ ਟਾਈਮ ਅਜੇ ਗੋਆ ਜਿਹੜਾ ਸੀ ਇਹ ਪੁਰਤਗਾਲ ਦੇ ਥੱਲੇ ਪੋਰਟੂਗੀਜ਼ ਰਾਜ ਦੇ ਥੱਲੇ ਸੀ ਮਾਸਟਰ ਕਰਨੈਲ ਸਿੰਘ ਜੀ ਇਤਿਹਾਸਿਕ ਪੰੰਢੀ ਸ਼ੁਰੂ ਤੋਂ ਉਸ ਫ੍ਰੀडम ਸਟਰਗਲ ਦੇ ਵਿੱਚ ਜੁੜੇ ਤੇ ਉਸ ਟਾਈਮ ਦੀ ਪੋਰਟੂਗੀਜ਼ ਦੀ ਪੁਲਿਸ ਨੇ ਫਾਇਰਿੰਗ ਦੇ ਵਿੱਚ ਇਨਾਂ ਦੀ ਸ਼ਹਾਦਤ ਹੋਈ ਮੈਂ ਗੁਰਕੀਰਸ ਤੁਹਾਨੂੰ ਤੇ ਤੁਹਾਡੇ ਸਾਰੇ ਸਾਥੀਆਂ ਗਿੱਲ ਸਾਹਿਬ ਸਾਲ ਖਬੀਰ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਬੈਠੀ ਹੈ ਮੁਬਾਰਕ ਦਿਨਾਂ ਕਿ ਤੁਸੀਂ ਇੱਕ ਦਿਨ ਇੱਕ ਸਾਲ ਵੀ ਇਹੋ ਜਿਹਾ ਨਹੀਂ ਹੋਇਆ ਮੈਨੂੰ ਯਾਦ ਹੈ ਦਲਵੀਰ ਸਾਹਿਬ ਤੁਹਾਡੇ ਮਿੱਤਰ ਨੂੰ ਰਾਹੁਲ ਗਾਂਧੀ ਜੀ ਨੇ 2013 ਦੇ ਵਿੱਚ ਕਾਂਗਰਸ ਆ ਪ੍ਰਧਾਨ ਬਣਾਇਆ ਸੀ ਉਸ ਤੋਂ ਪਹਿਲੇ ਵੀ ਹਮੇਸ਼ਾ ਇਹ ਇਤਿਹਾਸਿਕ ਇਕੱਠ ਦੇ ਵਿੱਚ ਕਾਂਗਰਸ ਨੇ ਪਰੰਪਰਾ ਨਹੀਂ ਛੱਡੀ ਹਰ ਸਾਲ 15 ਅਗਸਤ ਨੂੰ ਭਾਵੇਂ ਬਰਸਾਤ ਆਏ ਭਾਵੇਂ ਹਨੇਰੀ ਆਏ ਹਮੇਸ਼ਾ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੈਂ ਨਮਨ ਕਰਨਾ ਮੈਂ ਸਲੂਟ ਕਰਨਾ ਕਿ ਸਾਡੇ ਇਸਰੂ ਸਾਹਿਬ ਨੇ ਕੁਰਬਾਨੀ ਦਿੱਤੀ 55 ਦੇ ਵਿੱਚ ਜਦੋਂ ਸਾਨੂੰ ਆਜ਼ਾਦੀ ਮਿਲ ਚੁੱਕੀ ਸੀ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਅੱਜ ਵੀ ਜਿਸ ਕਿਸਮ ਦੇ ਹਾਲਾਤ ਨੇ ਸਾਡੇ ਦੇਸ਼ ਦੇ ਵਿੱਚ ਮੇਰੇ ਤੋਂ ਪਹਿਲੇ ਬੋਲਦੇ ਸਹਾਮਰ ਸਿੰਘ ਉਹਨਾਂ ਨੇ ਮੇਰੇ ਵੀਰੋ ਜ਼ਿਕਰ ਕੀਤਾ ਸੀ ਜਿਹੜੀ ਹੈ ਭਾਜਪਾ ਜਿਹੜੀ ਪਿਛਲੇ 11-12 ਸਾਲ ਦੀ ਰਾਜ ਕਰ ਰਹੀ ਮੇਰੇ ਵੀਰੋ ਇੱਕ ਵੀ ਫਰੀडम फाइਟਰ ਇੱਕ ਵੀ ਇਹੋ ਜਿਹਾ ਵਿਅਕਤੀ ਇਹਨਾਂ ਦੀ ਜਮਾਤ ਚ ਹੈ ਨਹੀਂ ਜਿਨ੍ਹਾਂ ਸਾਡੇ ਮਹਾਨ ਦੇਸ਼ ਦੀ ਆਜ਼ਾਦੀ ਦੀ ਲੜਾਈ ਚ ਇੱਕ ਦਿਨ ਵੀ ਜੇਲ ਕੱਤੀ ਉਹ ਜੇਲਾਂ ਤੇ ਕੱਢਦੇ ਰਹੇ ਆਜ਼ਾਦੀ ਦੇ ਪਰਵਾਨੇ ਸਾਰਨੋਂ ਵੱਡੀਆਂ ਇਸ ਆਜ਼ਾਦੀ ਦੇ ਵਿੱਚ ਸਾਰਨੋਂ ਵੱਡਾ ਰੋਲ ਪੰਜਾਬੀਆਂ ਦਾ ਤੇ ਬੰਗਾਲੀਆਂ ਦਾ ਸੀ ਤੇ ਅੱਜ ਤੁਹਾਡਾ ਬਾਰਡਰ ਬੰਦ ਕੀਤਾ ਅੰਮ੍ਰਿਤਸਰ ਦਾ ਬਾਰਡਰ ਇੱਕ ਚੰਗੀ ਤਰ੍ਹਾਂ ਮੇਰੇ ਵੀਰੋ ਗੱਲ ਸੁਣ ਲਓ ਜਿੱਨਾਂ ਚਰਵਾਗੇ ਦਾ ਬਾਰਡਰ ਨਾ ਖੁੱਲਿਆ ਪੰਜਾਬ ਦੇ ਨੌਜਵਾਨ ਤੇ ਪੰਜਾਬ واسੇ ਕੋਈ ਤਰੱਕੀ ਦਾ ਰਸਤਾ ਹੈ ਸਾਡਾ ਵਪਾਰ ਦਾ ਰਸਤਾ ਬੰਦ ਕਰ ਦਿੱਤਾ ਸੈਂਟਰਲ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ ਜੇ ਵਪਾਰ ਚੱਲੇਗਾ ਮੇਰੇ ਪੰਜਾਬ ਦੇ ਵੀਰੋ ਤਾਂ ਹੀ ਪੰਜਾਬ ਦੀ ਗੱਲ ਬਣੇ ਤੁਹਾਡਾ ਦਾਸ ਹੁਣੇ 20 22 ਦਿਨ ਦਾ ਦੌਰਾ ਲਾ ਕੇ ਸਿੰਗਾਪੁਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਆਇਆ ਹੈ ਸਮੂਚੇ ਪੰਜਾਬ ਦੇ ਨੌਜਵਾਨ ਸਾਡੇ ਗੱਭਰੂ ਆਪਣੀਆਂ ਜ਼ਰਖੇ ਜ਼ਮੀਨਾਂ ਛੱਡ ਕੇ ਆਪਣੀਆਂ ਪੈਲੀਆਂ ਵੇਚ ਕੇ ਆਪਣੇ ਘਰ ਵੇਚ ਕੇ ਆਪਣੇ ਰਿਸ਼ਤੇਦਾਰਾਂ ਕੋ ਪੈਸੇ ਲੈ ਕੇ ਉਹਨਾਂ ਦੇਸ਼ਾਂ ਵਿੱਚ ਜਾ ਵਸੇ ਅੱਜ ਸਾਰਿਆਂ ਨਾਲ ਵੱਡੀ ਲੜਾਈ ਲੰਦਾਵਾ ਸਾਹਿਬ ਉਹ ਇਹਨਾਂ ਜੇਬ ਕਤਰਿਆਂ ਨੂੰ ਤੇ ਅਸੀਂ ਭਜਾਈ ਦੇਣਾ ਇਹਨਾਂ ਲੋਕਾਂ ਨੇ ਭਜਾ ਦਿੱਤਾ ਆਮ ਦੀ ਪਹਿਲੀ ਤੇ ਆਖਰੀ ਇਲੈਕਸ਼ਨ ਇਹ ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਸਾਨੂੰ ਵੀ ਪੁਰਾਣੇ ਤਜਰਬੇ ਨੇ ਸੀ ਹੱਸਦੇ 1978 ਤੋਂ ਤੁਹਾਡਾ ਦਾਸ ਕਾਂਗਰਸ ਪਾਰਟੀ ਦੇ ਵਿੱਚ ਕਦੀ ਪਾਰਟੀ ਤੋਂ ਖੱਬੇ ਸੱਜੇ ਨਹੀਂ ਹੋਇਆ 1978 ਤੋਂ ਚਾਰ ਮੁੱਖ ਮੰਤਰੀਆਂ ਨਾਲ ਤੁਹਾਡਾ ਦਾਸ ਉਹਨਾਂ ਦੀ ਕੈਬਨਿਟ ਦਾ ਮੰਤਰੀ ਰਿਹਾ ਸੇਵਾਦਾਰ ਰਿਹਾ ਪੰਜਾਬ ਦਾ ਯੂਥ ਦਾ ਪ੍ਰਧਾਨ ਵੀ ਰਿਹਾ ਤੇ ਵੱਡੀ ਪਾਰਟੀ ਦਾ ਪ੍ਰਧਾਨ ਵੀ ਰਿਹਾ ਲੋਕ ਸਭਾ ਦਾ ਮੈਂਬਰ ਵੀ ਰਿਹਾ ਤੇ ਰਾਜ ਸਭਾ ਦਾ ਮੈਂਬਰ ਵੀ ਰਿਹਾ ਮੈਂ ਇੱਕ ਗੱਲ ਤੁਹਾਨੂੰ ਸਾਫ਼ ਤੌਰ 'ਤੇ ਦੱਸ ਦਵਾਂ ਵੱਡੀ ਲੜਾਈ ਹੁਣ ਪੰਜਾਬ ਦਾ ਅਸਤਿਤਵ ਜਿਹੜਾ ਉਹਨੂੰ ਬਚਾਣ ਦੀ ਨੌਜਵਾਨ ਸਾਡੇ ਸਾਰੇ ਦਾ ਸਾਰੇ ਇੱਕ ਪਾਲਿਸੀ ਦੀ ਇਹ ਡੀਪ ਸਟੇਟ ਪਾਲਿਸੀ ਕਿਹਾ ਜਾਂਦਾ ਮੇਰੀ ਗੱਲ ਪੰਜਾਬੀਓ ਸੁਣ ਲੋ ਇੱਥੋਂ ਡੀਪ ਸਟੇਟ ਦੇਸ਼ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਬੈਠੀਆਂ ਵਿਚਾਰਦੀਆਂ ਨੇ ਕਿਹੜੇ ਇਹੋ ਜਿਹੇ ਲੋਕ ਨੇ ਕਿਹੜਾ ਇਹੋ ਜਿਹਾ ਸੂਬਾ ਜਿਹੜਾ ਸਾਡੇ ਮੁਤਾਬਕ ਸਾਡੀ ਮਰਜ਼ੀ ਮੁਤਾਬਕ ਨਹੀਂ ਚੱਲਦਾ ਤੇ ਉਹਨਾਂ ਨੇ حساب ਲਾ ਲਿਆ ਪੰਜਾਬੀ ਇੱਕ ਇਹੋ ਜੀ ਕੌਮ ਹੈ ਇਹਨਾਂ ਦੀ ਗਿਣਤੀ ਭਾਵੇਂ ਘੱਟ ਰਜੇ ਇਹ ਇਹਨਾਂ ਦੀ ਧੌਂ ਤੇ ਗੋਡਾ ਨਹੀਂ ਰੱਖਿਆ ਜਾ ਸਕਦਾ ਇਹਨਾਂ ਨੂੰ ਛਾਤੀ ਨਾਲ ਲਾ ਕੇ ਤੇ ਮਨਾਇਆ ਜਾ ਸਕਦਾ ਇਹਨਾਂ ਨੂੰ ਵੰਗਾਰ ਕੇ ਥੱਲੇ ਨਹੀਂ ਲਾਇਆ ਜਾ ਸਕਦਾ ਮੋਦੀ ਨੇ ਕੋਸ਼ਿਸ਼ ਕੀਤੀ ਸਾਡੀਆਂ ਜ਼ਮੀਨਾਂ ਖੋਹਣ ਦੀ ਮੇਰੇ ਵੀਰੋ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ 2020 ਦੇ ਵਿੱਚ ਜਿਹੜਾ ਕਾਨੂੰਨ ਆਇਆ ਸੀ ਉਹ ਸਾਡੀਆਂ ਜ਼ਮੀਨਾਂ ਨੂੰ ਸਾਡੀ ਮਾਂ ਧਰਤੀ ਨੂੰ ਵੇਖੋ ਅਸੀਂ ਆਪਣੀ ਭੂਮੀ ਨੂੰ ਮਾਂ ਨਾਲ ਜੋੜਨੇ ਆ ਇਹਨੂੰ ਮਦਰ ਲੈਂਡ ਕਿਹਾ ਜਾਂਦਾ ਕਿਸੇ ਨੇ ਫਾਦਰ ਲੈਂਡ ਨਹੀਂ ਕਦੀ ਕਿਹਾ ਸਾਰੇ ਨਾਲ ਵੱਡਾ ਰਿਸ਼ਤਾ ਬਾਪ ਦਾ ਤੇ ਮਾਂ ਦਾ ਹੁੰਦਾ ਬਟ ਆਪਣੀ ਧਰਤੀ ਨੂੰ ਅਸੀਂ ਮਾਂ ਦਾ ਰੁਤਬਾ ਦਿੰਦੇ ਇਹਨਾਂ ਨੇ ਸਾਡੀ ਜ਼ਮੀਨ ਖੋਹਣ ਦਾ ਇੱਕ ਬਹੁਤ ਵੱਡੀ ਇੱਕ ਸਾਜਿਸ਼ ਸੀ ਇੱਕ ਚੰਗੀ ਤਰ੍ਹਾਂ ਸਮਝ ਲੋ ਮੇਰੇ ਭਰਾਓ ਇਹ ਅਡਾਨੀ ਤੇ ਅਮਬਾਨੀਆਂ ਨੂੰ ਵੱਡੀਆਂ ਕਾਰਪੋਰੇਸ਼ਨਾਂ ਨੂੰ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦੇ ਸਨ ਇਹ ਚਾਹੁੰਦੇ ਸੀ ਇੱਥੇ ਕੰਟਰੈਕਟ ਫਾਰਮਿੰਗ ਹੋਏ ਠੇਕੇ ਤੇ ਵਾਈ ਹੋਏ ਪੰਜਾਬ ਦੀਆਂ ਜ਼ਿਲਖੇ ਜ਼ਮੀਨਾਂ ਇਹਨਾਂ ਵੱਡੇ ਮੋਦੀ ਦੇ ਜਿਹੜੇ ਅਲੰਬੜਦਾਰ ਸੀ ਇਹਨਾਂ ਕੋ ਜਾਣ ਤੇ ਫੇਰ ਅਸੀਂ ਆ ਜਿਹੜਾ ਇੰਟਰਨੈਸ਼ਨਲ ਬਾਰਡਰ ਫੇਰ ਖੋਲਾਂ ਇਹਨਾਂ ਦਾ ਇੱਕ ਪ੍ਰੋਗਰਾਮ ਹੈ ਜੇ ਵੀ ਸਕੀਮ ਜਿਹੜੀ ਗੱਲ ਮੇਰੇ ਤੋਂ ਪਹਿਲੇ ਮੇਰੇ ਸਾਥੀਆਂ ਨੇ ਕੀਤੀ ਆ ਮੇਰੇ ਵੀਰੋ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ ਪੰਜਾਬ ਦੇ ਮੇਰੇ ਵਾਸੀਓ ਇਸ ਨੂੰ ਪਿੰਡ ਦੇ ਵਿੱਚ ਤੁਹਾਨੂੰ ਇਤਿਹਾਸਿਕ ਇੱਕ ਪਤੇ ਦੀ ਗੱਲ ਦੱਸ ਕੇ ਚੱਲਿਆਂ ਇਹ ਜਿਹੜੀ ਭਾਜਪਾ ਤੇ ਆਮ ਆਦਮੀ ਹੈ ਇੱਕ ਸਿੱਕੇ ਦੇ ਦੋ ਪਹਿਲੂ ਤੁਸੀਂ ਚੰਨ ਸਾਲ ਪਿੱਛੇ ਚੱਲੋ 2013 14 ਦੀ ਮੈਂ ਗੱਲ ਕਰਨਾ ਜਦੋਂ ਅੱਲਾਹ ਨਾਜ਼ਰਨ ਅੱਲਾਹ ਨੂੰ ਆਰਐਸਐਸ ਲੈ ਕੇ ਆਈ ਕਿਉਂ ਲੈ ਕੇ ਆਈ ਕਿਉਂਕਿ ਉਹਦਾ ਪੈਰਾਂ ਉਹਦਾ ਪਹਿਰਾਵਾ ਕਾਂਗਰਸ ਵਾਲਾ ਸੀ ਖੱਦਰ ਪਾੰਦਾ ਸੀ ਸਿਰ ਤੇ ਟੋਪੀ ਲੈਂਦਾ ਸੀ ਉਹਦੀ ਟੋਪੀ ਤੋਂ ਇਮਾਨਦਾਰੀ ਦਾ ਸਾਰਿਆਂ ਨੂੰ ਨਜ਼ਰ ਆਉਂਦਾ ਸੀ ਕਿ ਇਮਾਨਦਾਰ ਇੱਕ ਵਿਅਕਤੀ ਹੈ ਉਹਨੂੰ ਲਿਆਂਦਾ ਗਿਆ RAM LILA GROUND ਦੇ ਵਿੱਚ ਵੱਡੇ ਪੈਮਾਨੇ ਤੇ ਇਕੱਠ ਹੋਏ ਵੱਡੀਆਂ ਚਾਰ ਦੇ ਖਿਲਾਫ ਹੋਈਆਂ ਤੁਸੀਂ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ ਜਿਹੜਾ 2-3 ਦਿਨ ਉਥੇ ਇਕੱਠ 40-50 ਹਜ਼ਾਰ ਦਾ ਹੋਇਆ ਉਹ ਸਾਰਾ ਇਕੱਠ ਆਰਐਸਐਸ ਦਾ ਕੀਤਾ ਸੀ ਲੰਗਰ ਦਾ ਪ੍ਰਬੰਧ ਆਰਐਸਐਸ ਦਾ ਸੀ ਤੁਸੀਂ ਥੋੜਾ ਜਿਹਾ ਪਿਛੋਕੜ ਜਾਓ ਅੰਨਾ ਹਜ਼ਾਰੇ ਦੇ ਸੱਜੇ ਹੱਥ ਪਹਿਲੀ ਵਾਰ ਲੋਕਾਂ ਨੇ ਆਰਿੰਦ ਕੇਜਰੀਵਾਲ ਦੇ ਦਰਸ਼ਨ ਕੀਤੇ ਕਿ ਬੰਦਾ ਕੌਣ ਇਹਦੇ ਨਾਲ ਪ੍ਰਸ਼ਾਂਤ ਬੂਸ਼ਨ ਇਹਦੇ ਨਾਲ ਮਨੀਸ਼ ਸੋਧਿਆ ਇਹਦੇ ਨਾਲ ਸਤਿੰਦਰ ਜੈਨ ਇਹ ਲੋਕ ਸੱਜੇ ਹੱਥ ਸਨ ਤੇ ਖੱਬੇ ਹੱਥ ਬੈਠੇ ਸੀ ਜਨਰਲ ਵੀ ਕੇ ਸਿੰਘ ਜਿਹੜਾ ਹਿੰਦੁਸਤਾਨ ਦੀ ਆਰਮੀ ਦਾ ਚੀਫ ਰਿਹਾ ਤੇ ਨਾਲ ਬੈਠੀ ਸੀ ਕਿਰਨ 베ਦੀ ਜਦੋਂ ਇਹ ਸਾਰਾ 2-4 ਦਿਨ ਇਹ ਕੰਮ ਚੱਲਿਆ ਪੱਕ ਪਿਆ ਡਾਕਟਰ ਮਲਮੋਹਨ ਸਿੰਘ ਦੇ ਖਿਲਾਫ ਇਹਨਾਂ ਨੇ ਵੱਡੇ ਇਲਜ਼ਾਮ ਸਰਕਾਰ ਦੇ ਖਿਲਾਫ ਲਗਵਾਏ ਦੇਤਾ ਉਹਦੇ ਪਿੰਡ ਤੇ ਸੱਜੇ ਹੱਥ ਨੇ ਨਵੀਂ ਪਾਰਟੀ ਬਣਾ ਲਈ ਜਿਹਦਾ ਨਾਂ ਆਮ ਆਦਮੀ ਪਾਰਟੀ ਸੀ ਤੇ ਖੱਬੇ ਹੱਥ ਦੇ ਲੀਡਰ ਸਾਰੇ ਭਾਜਪਾ ਚਲੇ ਸਾਰੇ ਨੇ ਪਹਿਲਾ ਵਾਦਾ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ ਰਿਸ਼ਵਤ ਦੇ ਖਿਲਾਫ ਲੋਕਪਾਲ ਲੈ ਕੇ ਆਵਾਂਗੇ ਤਿੰਨ ਵਾਰ ਮੁੱਖ ਮੰਤਰੀ ਰਿਹਾ ਕੇਜਰੀਵਾਲ ਦਿੱਲੀ ਦਾ ਮੇਰੇ ਵੀਰੋ ਅੱਜ ਦੇ ਦਿਨ ਵੀ ਲੋਕਪਾਲ ਨਹੀਂ ਆਇਆ ਇੱਕ ਸਿੱਕੇ ਦੇ ਦੋ ਪਹਿਲੂ ਜਿਹੜੇ ਬੰਦੇ ਬਰੀਕੀ ਨਾਲ ਕਿਉਂਕਿ ਤੁਹਾਡੇ ਦਾਸ ਨੂੰ ਪਾਰਟੀ ਨੇ ਵਿਰੋਧੀ ਧਿਰ ਦਾ ਲੀਡਰ ਬਣਾਇਆ ਮੈਂ ਵੇਖਿਆ ਜਿਸ ਤਰ੍ਹਾਂ ਪ੍ਰੈਸ ਨੂੰ ਮੋਦੀ ડીਲ ਕਰਦਾ ਉਹੀ ਡੀਲਿੰਗ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਜਿਹੜੀ ਦਿੱਲੀ 'ਚ ਸਾਰੇ ਕਾਬੂ ਕਰਕੇ ਰੱਖੇ ਸਾਡੀ ਕੋਈ ਅਸਲੀਅਤ ਜੜੀ ਹੈ ਜਦੋਂ ਅਸੀਂ ਕੋਈ ਕਚੇ ਉਥੇ ਅਸੈਂਬਲੀ ਦੇ ਵਿੱਚ ਸਵਾਲ ਕਰਨੇ ਆ ਇਹਨਾਂ ਦੀ ਰਿਸ਼ਵਤ ਦੀ ਗੱਲ ਕਰਨੇ ਆ ਇਹਨਾਂ ਦੇ ਪਰਿਵਾਰਵਾਦ ਦੀ ਗੱਲ ਕਰਨੇ ਆ ਇਹਨਾਂ ਦੇ ਕੀਤੇ ਹੋਏ ਵਾਅਦਿਆਂ ਨੂੰ ਨਾ ਲਵਾਉਣ ਦੀ ਗੱਲ ਕਰਨੇ ਆ। ਨਾ ਤੇ ਵਿਧਾਨ ਸਭਾ ਦਾ ਕੈਮਰਾ ਸਾਨੂੰ ਕਵਰ ਕਰਦਾ ਤੇ ਨਾ ਹੀ ਬਾਹਰ ਬੈਠੋ। ਤੁਸੀਂ ਇਹ ਲੈਂਡ ਪੂਲਿੰਗ ਦਾ ਹੁਣੇ ਮੈਂ ਗੱਲ ਕਰਨ ਲੱਗਾ। ਜਿਹੜਾ ਮੋਦੀ ਨੇ ਨੈਸ਼ਨਲ ਲੈਵਲ ਤੇ ਜ਼ਮੀਨਾਂ ਖੋਹਣ ਦਾ ਕੰਮ ਕੀਤਾ। ਹੁਣ ਕੇਜਰੀਵਾਲ ਤੇ ਭਗਵੰਤ ਮਾਨ ਕਰ ਰਿਹਾ। ਗਲਤ ਇਹਨਾਂ ਜਿਹੜੀ ਜ਼ਮੀਨ ਹੈ ਮੇਰੇ ਵੀਰੋ ਜਿਹੜੇ ਰਾਜ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਇਹ ਪੰਜਾਬੀਆਂ ਦੀ ਜ਼ਮੀਨ ਨੂੰ ਹੱਥ ਪਾ ਲਿਆ ਤੇ ਵੱਡੀ ਤੋਂ ਵੱਡੀ ਤਾਕਤ ਵੀ ਜਿਹੜੀ ਹੈ ਉਹਨੂੰ ਇਹ ਲਾਂਭੇ ਕਰ ਮੋਦੀ ਨਾ ਹੋਇਆ ਇਹੀ ਹਾਲ ਹੁਣ ਭਗਵੰਤ ਨਾਲ ਤੇ ਕੇਜਰੀ ਵੱਲ ਦਾ ਹੋਇਆ ਸਤਗੁਰ ਕੀਰਤ ਸਿੰਘ ਤੇ ਇਹਨਾਂ ਦੇ ਸਾਥੀਆਂ ਨੂੰ ਪੁੱਛਿਆ ਇਹ ਚੌਥਾ ਸਾਲ ਹੈ ਮੇਰੇ ਵੀਰੋ ਸਾਖ ਕਰਨੈਲ ਸਿੰਘ ਹੁਣਾਂ ਦੀ ਸ਼ਾਦੀ ਜਿਹੜੀ ਇਹਨਾਂ ਦਾ ਮੰਤਰੀ ਅਜੇ ਤੱਕ ਚੌਥਾ ਸਾਲ ਹੋ ਗਿਆ ਕੋਈ ਸਟੇਟ ਲੈਵਲ ਫੰਕਸ਼ਨ ਇੱਥੇ ਨਿਰੇ ਮਾਸਟਰ ਕਰਨੈਲ ਸਿੰਘ ਹੁਣਾਂ ਦੇ ਬੁੱਤ ਨੂੰ ਇੱਕ ਲੋਕਾਂ ਨੂੰ ਵਿਖਾਣ ਵਾਸਤੇ ਘਾਰ ਪਾਰਨ ਵਾਸਤੇ ਭਗਵੰਤ ਆਏਗਾ ਇਸ ਤੋਂ ਇਲਾਵਾ ਫ੍ਰੀਡਮ ਫਾਈਟਰਸ ਦੇਸ਼ ਵਾਸਤੇ ਕੁਰਬਾਨੀਆਂ ਕਰਨ ਵਾਲਿਆਂ ਦਾ ਕੋਈ ਇਨ ਅੱਜ ਪ੍ਰੋਗਰਾਮ ਜੋ ਮੈਨੂੰ ਪਤਾ ਲੱਗਾ ਸੀ ਹੈ ਕਈ ਵਾਰ ਤੁਹਾਨੂੰ ਪਤਾ 2:30 ਵਜੇ ਤੋਂ ਪਹਿਲੇ ਗিয়ার ਬਦਲ ਲੈਂਦਾ ਜੇ ਤੇ ਹਾਊਸ 11 ਵਜੇ ਲੱਗੇ ਤੇ ਚੰਗਾ ਪੜਾ ਕੇ ਮੇਰੇ ਸਾਹਮਣੇ ਬੈਠਾ ਸਾਸਿਕਾਲ ਵੀ ਬੁਲਾਉਂਦਾ ਕਦੀ ਮੈਂ ਨਹੀਂ ਇਹਨੂੰ ਜਵਾਬ ਦਿੱਤਾ ਸਾਸਿਕਾਲ ਕਿਉਂਕਿ ਸਾਸਿਕਾਲ ਬੁਲਾਉਣ ਦੇ ਕਾਬਲ ਹੀ ਬੰਦਾ ਹੈ ਤੇ ਉਦੋਂ ਪਤਾ ਲੱਗਦਾ ਇਹ ਤਾਂ ਤੇ ਗੇਰ ਹੀ ਡੰਮ ਨੂੰ ਹੈ ਬਾਦਕਸ਼ਪਤੀ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਇੱਕ ਇੰਡੀਪੈਂਡੈਂਟ ਦੇਸ਼ ਤੇ ਖਾਲਸਾ ਸਰਕਾਰ ਤੇ ਰਾਜ ਕਰਦਾ ਸੀ ਪਾਰਲੀਮੈਂਟ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਰਦ ਮੋਜਿਹਸਾ ਪ੍ਰਤਾਪ ਸਿੰਘ ਕਰ ਤਬਾਕੇ ਮੇਰਾ ਖਿਆਲ ਹੈ ਗੁਰੂ ਮਹਾਰਾਜਾ ਸਾਹਿਬ ਮਹਿਰ ਕਰਨ ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਤੋਆਣਾ ਪੈਣਾ ਜਿਵੇਂ ਬੈਂਚ ਤੇ ਇਹਨੇ 5 ਸਾਲ ਆਪਣਾ ਪਿਛਾ ਲਾ ਕੇ ਰੱਖਿਆ ਉਹਨੂੰ ਚੰਗੀ ਤੇ ਨਾ ਦਵਾਈ ਮਾਰ ਕੇ ਛੜਕਾ ਕਰਾ ਕੇ ਜਿਸ ਤਰ੍ਹਾਂ ਵਾ ਝੋਨੇ ਵਿੱਚੋਂ ਨਦੀਨ ਕੱਢੀ ਦਾ ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈਣਾ ਉਹ ਮੇਰੇ ਕਿ ਤੁਹਾਨੂੰ ਮੈਂ ਯਾਦ ਕਰਾਣਾ ਚਾਹਨਾ ਇਹ ਮਾਨਸਾ ਸ਼ਹਿਰ ਸੀ ਬਰਨਾਲਾ ਸੌਰੀ ਬਰਨਾਲੇ ਸ਼ਹਿਰ ਆਪਣੀ ਪਿਛਲੇ 2021 ਕੇਜਰੀ ਵਾਲੇ ਇੱਕ ਵੱਡਾ ਇਕੱਠ ਜਸਰਾਜ ਹੋਇਆ ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਹੈ ਇਕੱਠ ਦਾ ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਖੇਤੇ ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ ਚ ਲੈ ਕੇ ਆਏ ਨੇ ਇੱਕੋ ਦਮ ਕੀ ਵੇਖਿਆ ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ ਫਿਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉઠੋ ਭਗਵੰਤ ਜੀ ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਪ੍ਰਮਾਤਮਾ ਨੂੰ ਹਜ਼ਰ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸੌ ਖਾਓ ਕਿ ਅੱਜ ਤੋਂ ਬਾਅਦ ਮੈਂ ਨਿਸ਼ਾਨੀ ਕਦੀ ਕਰੂੰ ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ ਬਰਨਾਲੇ ਸ਼ਹਿਰ ਦੇ ਵਿੱਚ 2021 ਦੇ ਵਿੱਚ ਆਪਣੇ ਮਦਰ ਦੇ ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ ਪ੍ਰਮਾਤਮਾ ਦਾ ਰੂਪ ਸੱਚਾ ਬੰਦਾ ਤੇ ਕਦੀ ਕਿਸੇ ਦੀ ਮੇਰੇ ਵੀਰੋ ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹੇ ਬੰਦ ਜਿਹਦੇ ਨਾਂ ਵਿੱਚ ਸਿੰਘ ਨਹੀਂ ਬਦਕਿਸਮਤੀ ਵੇਖੋ ਦਸਿਆਵਾਂ ਗੁਰੂਆਂ ਦੀ ਧਰਤੀ ਤੇ ਖੜੇ ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ ਸਾਨੂੰ ਇਹ ਪਛਾਣ ਦਿੱਤੀ ਸਾਨੂੰ ਸਿੰਘ ਇਸ ਦੇ ਨਾਂ ਵਿੱਚ ਸਿੰਘ ਐ ਨਹੀਂ ਦੇ ਨਾਂ ਇਹਦਾ ਭਗਤ ਸਿੰਘਾ ਲਈ ਤੇ ਪਹਿਲੀ ਵਾਰ ਹੋਇਆ 75 ਸਾਲਾਂ ਚ ਕਿ ਦਸਤਾਰ ਥੱਲੇ ਕੇਸ ਐ ਨਹੀਂ ਦਸਤਾਰ ਥੱਲੇ ਕੇਸ ਐ ਨਹੀਂ ਨਾਂ ਵਿੱਚ ਸਿੰਘ ਐ ਨਹੀਂ ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸੌਂ ਖਾਣ ਵਾਲਾ 2:30 ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ ਇਹ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ ਮੇਰੇ ਵੀਰੋ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਨਾ ਐਸੇ ਕੇਜਰੀਵਾਲ ਦਾ ਕਹਿਣਾ ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਦਬੀਆਂ ਜਿਹੜੀਆਂ ਹੋਈਆਂ ਨੇ ਕੇਜਰੀਵਾਲ ਨੇ ਨਾਲ ਖਲਾਰਿਆ ਸੀ ਸੱਜੇ ਹੱਥ ਭਗਵੰਤ ਖੱਬੇ ਹੱਥ ਖਲਾਰਿਆ ਸੀ ਕੁਮਰ ਵਿਧੇ ਪ੍ਰਤਾਪ ਸਿੰਘ ਮੈਨੂੰ ਬੜਾ ਅਫਸੋਸ ਆ ਚੰਗਾ ਬੰਦਾ ਸੀ ਕੁਮਰ ਵਿਧੇ 13 ਸਾਲ ਦੇ ਉਹਦੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ ਆਈਜੀ ਸੀ ਡੀਜੀ ਹੋਣਾ ਸੀ ਐਸਟੇਮ ਡਾਇਰੈਕਟਰ ਜਨਰਲ ਹੋਣਾ ਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚੰਦਾ ਮੈਂ ਤੁਹਾਨੂੰ ਯਕੀਨ ਦਿਵਾਣਾ ਕੁੰਮਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਤੋਂ ਆਣਾ ਸੀ ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਨੇ ਚ ਆ ਗਿਆ ਇਹਨੂੰ ਵਾਦਾ ਕੀਤਾ ਮੈਨੂੰ ਆਪ ਉਮਰ ਨੇ ਦੱਸਿਆ ਮੈਨੂੰ ਆਪ ਕਿ ਬਾਜੋ ਸਾ ਮੈਨੂੰ ਵਾਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ ਤਾਨੂੰ ਹੋਮ ਦਾ ਮਹਿਕਮਾ ਦਵਾਂਗਾ ਜਿਹੜਾ ਰੰਦਾਵਾ ਸਾਹਿਬ ਕੋਲ ਤੇ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਕਲਾ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ ਜਿਹਨੂੰ ਸੈੱਟ ਕੀਤਾ ਜਾਂਦਾ ਉਹਦਾ ਮੈਂਬਰ ਹੈ ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ ਚਵੀਆਂ ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲਾਂ ਦੇ ਵਿੱਚ ਰੱਖਿਆ ਜਾਏਗਾ ਮੇਰੇ ਵੀਰੋ ਐਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣ ਕਰਨਾ ਪ੍ਰੈਸ ਦੇ ਭਰਾ ਵੀ ਬੈਠੇ ਨੇ ਕੋਟ ਕਪੂਰੇ ਦੇ ਕੇਸ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ ਪਰ ਜਿਹੜਾ ਦੂਜਾ ਪਰ ਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸੁਖਬੀਰ ਸਿੰਘ ਦਾ ਨਾਂ ਹੈ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦੋ ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦੋ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ 'ਚ ਬਰੀ ਕਰਾਣਾ ਸੁਖਬੀਰ ਸਿੰਘ ਦਾ ਅੱਜ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਆਪਣੀ ਇਹਨਾਂ ਨੇ ਕੀ ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜਿਹਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਹਿਣੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਗਦਾ ਭਾਵੇਂ ਕੋਈ ਤੇ ਜੇ ਰੱਖਦਾ ਫਿਰ ਸਾਰੀ ਉਮਰ ਪਕਾਉਂਦਾ ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਬੀਰ ਸਿੰਘ ਚਲਾਨ ਤੋਂ ਬਾਹਰ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਬਾਅਦ ਸੇ ਬਾਹਰ ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁਮਰ ਨੂੰ 6 ਸਾਲ ਬਾਅਦ ਸੇ ਆਪ ਤੋਂ ਬਾਹਰ ਕਰਦੇ ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਇਆ ਦਾ ਮੇਰੇ ਵੀਰੋ ਗੱਲ ਸੁਣ ਲੋ ਵਾਰੀ ਵਾਰੀ ਸਾਲ ਤੱਕ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋ 10 ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ ਏਸੇ ਕੇਜਰੀਵਾਲ ਲੈ ਕੇ ਆ ਸੀ ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਪਿੱਛੇ ਬਹੁਤ ਵੱਡੇ ਕਰਜ਼ੇ ਵਿੱਚ ਹੈ 22 ਲੱਖ ਦਾ ਕਰਜ਼ਾ ਹੈ ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ ਜੇ ਤੁਸੀਂ ਉਹਨੂੰ ਡੱਬੋਗੇ ਸਾਰੇ ਕੋ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ ਕੋਈ ਐਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ ਤੇ ਕੇਜਰੀਵਾਲ ਨੇ ਕਿਹਾ ਸੀ ਮੈਂ ਇੰਡੀਅਨ ਫੋਰੈਸਟ ਰੈਵਨਿਊ ਸਰਵਿਸਸ ਦਾ ਆਦਮੀ ਹਫਸਰ ਨੂੰ ਮੈਂ ਇਨਕਮ ਟੈਕਸ ਦਾ ਕਮਿਸ਼ਨਰ ਰਹਾ ਹਾਂ ਮੇਰੀ ਇਹ ਐਕਸਪਰਟਿਸ ਹੈ ਉਹਦਾ ਕਹਿੰਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ ਉਹਨੇ ਕਿਹਾ 20000 ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ ਤੁਸੀਂ ਸਾਡੇ ਨੇ ਸੁਣਿਆ ਹਣਾ ਇਹ ਸੁਣਿਆ ਕਿ ਨਹੀਂ ਤੁਸੀਂ ਸਰ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ ਪਤਾ ਲੱਗੇ ਮੈਨੂੰ ਕਿਨੇ ਕਨੇ ਸੁਣ ਆ ਜਿਹੜੇ ਪਿੱਛੇ ਬੈਠੇ ਗੁਰਕੀ ਦੇ ਸਿੰਘ ਜੀ ਇਹਨਾਂ ਨੂੰ ਵੀ ਸੁਣਾਓ ਆ ਕਈਆਂ ਨੇ ਬਾਹਰ ਚੁੱਕੀ ਇਹਨਾਂ ਨੇ ਸੁਣਿਆ ਨਹੀਂ ਲੱਗਦਾ ਇਹਨਾਂ ਨੂੰ ਵੀ ਦੱਸੋ 20000 ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੇਰੇ ਵੀਰੋ 사데 3.5 ਸਾਲਾਂ ਚ ਐਵਰੇਜ 300 ਕਰੋੜ ਰੁਪਈਆ 300 ਕਰੋੜ 19000 700 ਕਰੋੜ ਕਿੱਥੇ ਹੈ ਇਹ ਸਾਨੂੰ ਦੱਸੇ ਕੇਜਰੀਵਾਲ ਕੀ ਕੇਜਰੀਵਾਲ ਕੋ ਪਹੁੰਚ ਗਿਆ ਦੂਜਾ ਇਹਨੇ ਕਿਹਾ ਸੀ ਪੰਜਾਬ ਦਾ 3.5 ਸਾਲ ਪਹਿਲੇ ਡਾਕਟਰ ਅਮਰ ਸਿੰਘ ਜੀ ਇਹਨੇ ਕਿਹਾ ਸੀ ਪੰਜਾਬ ਦਾ ਬਜਟ ਸੀ 1.70 ਹਜ਼ਾਰ ਕਰੋੜ ਦਾ ਇੱਥੇ ਬੈਠੇ ਨੇ ਸਾਡੇ ਵੈਟਰਨ ਜਰਨਲਿਸਟ ਇਹਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੇਮਾਨੇ ਤੇ ਰਿਸ਼ਵਤ ਚੱਲਦੀ ਹੈ ਕਰਪਸ਼ਨ ਹੈ ਲੀਕੇਜ ਹੈ ਮੈਂ ਤੁਹਾਨੂੰ ਵਾਦਾ ਕਰਨਾ ਪੰਜਾਬ ਦੇ ਬਜਟ ਤੋਂ 1.70 ਹਜ਼ਾਰ ਕਰੋੜ ਚੋਂ ਜੇ 40% ਨਹੀਂ ਮਿਨੀਮਮ ਘੱਟ ਤੋਂ ਘੱਟ 20% ਮੈਂ ਚੋਰੀ ਰੋਕਾਂਗਾ ਮੈਂ ਲੀਕੇਜ ਰੋਕਾਂਗਾ 34000 ਕਰੋੜ ਰੁਪਇਆ ਸਾਲ ਦਾ ਅਮਰ ਸਿੰਘ ਜੀ ਮੈਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ 34 ਇੱਕ ਤੇ 20 ਆ ਜਿਹੜਾ ਰੇਤ ਦੇ ਵਿੱਚੋਂ 54000 ਰੁਪਇਆ ਸਾਲ ਦਾ ਤੇ ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਦਾ ਕਰਨਾ 260000 ਕਰੋੜ ਦਾ ਕਰਜ਼ਾ ਛੱਡ ਜੇ ਮੈਂ ਪੂਰਾ ਮਾਫ ਨਾ ਕਰ ਸਕਿਆ ਤੇ ਮੈਂ ਘੱਟ ਤੋਂ ਘੱਟ ਅੱਧੇ ਤੇ ਲੈ ਕੇ ਆਉਂਗਾ ਮੈਂ 1 ਰੁਪਿਆ ਵੀ ਕਰਜ਼ਾ ਨਹੀਂ ਚੁਕੂੰਗਾ ਮੇਰੇ ਵੀਰੋ ਇਹ ਪਿਓ ਦੇ ਪੁੱਤਰ ਨੇ ਅਜੇ 3.5 ਸਾਲ ਹੋਏ ਨੇ 1.5 ਲੱਖ ਕਰੋੜ ਦਾ ਕਰਜ਼ਾ ਚੜ ਗਿਆ 260 ਪਲੱਸ 1.5 ਕਰ ਲਓ 420000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ 4.20 ਹਜ਼ਾਰ ਕਰੋੜ ਦਾ ਪ੍ਰੈਸ ਬੈਠੀ ਇੱਥੇ ਸੁਣੋ ਤੇ ਜਦੋਂ ਤੱਕ ਇਹ ਗਲੋ ਲੈਣੇ ਨੇ ਆਪਣੇ ਇਹ ਚੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ 1 ਲੱਖ ਹੋਰ ਲਾ ਲਓ ਇਹਨਾਂ ਦੀ ਐਵਰੇਜ ਤਿੰਨ ਸਾਲਾਂ ਦੀ 50 ਹਜ਼ਾਰ ਕਰੋੜ ਤੇ 2.5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ ਆਪਣੇ ਪੱਲੇ ਕੀ ਰਹਿ ਜਾਣਾ ਤੁਸੀਂ ਮੈਨੂੰ ਦੱਸੋ ਪੱਲੇ ਆਪਣੇ ਕੀ ਰਹਿ ਜਾਣਾ ਆਹ ਦੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ ਮੈਂ ਕਿਸਾਨਾਂ ਨੂੰ ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸੁਣ ਲਓ ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ ਤੇ ਗੱਲ ਮੇਰੀ ਸੁਣ ਲਓ ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ ਗੁਰੂ ਮਹਾਰਾਜ ਸਾਹਿਬ ਨੇ ਮੇਰ ਕੀਤੀ ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ 에ਰਪੋਰਟਾਂ ਤੋਂ ਜਾਜ਼ਾ ਤੋਂ ਲੱਖ ਲੈ ਆਣੇ ਸਾਡਾ ਵਾਦਾ ਤੋਂ ਇਹ ਚੋਰ ਭੱਜਣ ਨਹੀਂ ਦੇਣੇ ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ ਉਹ ਤੈਨੂੰ ਭਗਵੰਤ ਮੈਂ ਕਹਿੰਨਾ ਫਾਈਲ ਲਿਆ ਰੱਖ ਟੇਬਲ ਤੇ ਵੇਖੀ ਤੇਰੇ ਬਲੇ ਕੀ ਹੈ ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ ਉਹਦਾ ਵੀ ਪ੍ਰਬੰਧ ਕਰਕੇ ਦੇ ਜਿੱਦਣ ਸਾਡੀ ਵਾਰ ਹੀ ਆ ਗਈ ਭਗਵੰਤ ਮਾਨ ਤੂੰ ਕਦੀ ਅਸੈਸਮੈਂਟ ਲਾਈ ਹੈ ਤੇਰਾ ਪੜਨਾ ਕੀ ਹੈ ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95 ਨਾਲ ਦਾ ਬਣੇਗਾ ਕੀ ਤੋ ਇਸ ਗੱਲ ਕਾ ਮੇਰੀ ਗੁਦਾਰੇ ਸੁਣ ਲੋ ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ ਕਾਂਗਰਸ ਨੇ ਕੀਤੀ ਜੇ ਭੰਗੜੇ ਪੈ ਗਿੱਧੇ ਪੈ ਕਾਂਗਰਸ ਦੇ ਚਾਈਨ ਤੇ ਪੈਸ ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ ਤੁਹਾਡੇ ਸਾਹਮਣੇ साह प्रताप सिंह कैरों ने छपंजा तो चौंह तक पंजाब नंबर का सूबा बनाया डॉक्टर मनमोहन सिंह को हिंदुस्तान का गिरवी सोना बैंक ऑफ इंग्लैंड को तिना महीनों छुया हिंदुस्तान पहलिया पांच इकनॉमिक पावर जे मनमोहन सिंह कर सकता जो सा जे प्रताप सिंह कर सकता कि कांग्रेस ये फिर क्यों नहीं कर सकती कांग्रेस ही आएगी कट्ठे होकर लड़ाई लड़ाई ਇਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਏ ਸਾਡੀ ਬਚਨ ਬੱਤਾ ਮੇਰੇ ਮਿਰੋ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਪ੍ਰਧਾਨ ਸੀ ਜਿਸ ਤਰ੍ਹਾਂ ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ ਕੈਪਟਨ ਲੈ ਕੇ ਆ ਕੈਪਟਨ ਲੈ ਕੇ ਆ ਲੈ ਮੈਂ ਕਿਹਾ ਲੈ ਹੋ ਤੁਸੀਂ ਕੈਪਟਨ ਬੜਾ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਕੋਈ ਬੰਦੇ ਦਾ ਪੁੱਤਰ ਲਿਆ ਬੰਦਾ ਉਹ ਲਿਆਓ ਜਿਹੜਾ ਕਾਂਗਰਸੀ ਇਡਾਇਲੋਜੀ ਨੂੰ ਵੈਡਡ ਹੋਏ ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ ਜਿਹੜਾ ਇੱਕ ਪਾਰਟੀ ਦਾ ਨਹੀਂ ਇੱਕ ਸੋਚਦਾ ਹੈ ਨਹੀਂ ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਹਦੇ ਵਿੱਚ ਸਿਨਿਓਰਿਟੀ ਇਹਦੇ ਚ ਲੋਈਤੀ ਇਹਦੇ ਵਿੱਚ ਕਪੇਬਿਲਿਟੀ ਇਹ ਨਮੂਨੇ ਹੁੰਦੇ ਨੇ ਜਦੋਂ ਦਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ ਉਦੋਂ ਥਰੋ ਬ੍ਰੈਡ ਕੋੜੇ ਕੱਡੇ ਜਾਂਦੇ ਜੰਗ ਦੇ ਵਿੱਚ ਦੇਸੀ ਟਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਿਤੇ ਵੀ ਲੜੀਆਂ ਜਾ ਸਕਦੀਆਂ ਜੇ ਫਤਿਹ ਕਰਨਾ ਪੰਜਾਬ ਨੂੰ ਬੜੇ ਥਾਰੋ ਬਰੈਡ ਘੋੜੇ ਤੁਹਾਡੇ ਕੋ ਐ ਨੇ ਵੱਡੀ ਜੰਗ ਹੈ ਇਹਨਾਂ ਨੂੰ ਪੈਰਾਂ ਥੱਲੇ ਮਦੇਲ ਦਾਂਗੇ ਇਹਨਾਂ ਨੂੰ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਤਗੜੇ ਹੋਵੋ ਕਮੀ ਪੇਸ਼ੀ ਛਡੋ ਨਾ ਇਹਨਾਂ ਨੂੰ ਭਜਣ ਦਾ ਤਾਂ ਕਾਬੂ ਕਰਤਾ ਤੁਸੀਂ ਸਾਡੇ ਤੱਕ ਰਹਿਣਾ ਨਾ ਭਗਵੰਤ ਭਜੇ ਤੇ ਨਾ ਇਹ ਨਾ 95 ਚੋਂ ਕਿਸੇ ਨੂੰ ਭਜਣ ਤੇ ਸਾਡੀ ਅਕਰਾਰ ਰਾ ਮੈਂ ਪੰਜਾਬ ਦੇ ਨਾਲ ਪੰਜਾਬ ਨੂੰ ਵੀ ਇਸ ਕਾਹੇ ਅੱਜ ਜਿਸ ਬਲੈਕ ਹੋਲ ਦੇ ਵਿੱਚ ਜਿਸ ਖੂ ਦੇ ਵਿੱਚ ਪੰਜਾਬ ਡਿੱਗਾ ਇਹਨੂੰ ਵੀ ਕੋਈ ਤਕੜਾ ਬੰਦਾ ਕੋਈ ਤਕੜਾ ਬੰਦਾ ਜਿਹਦੇ ਕੋਈ ਐਜੂਕੇਸ਼ਨ ਹੈ ਜਿਹਦੇ ਕੋਈ ਤਜਰਬਾ ਹੈ ਜਿਹਨੂੰ ਜਨੂਨ ਹੈ ਪੰਜਾਬ ਨੂੰ ਬਚਾਉਂਦਾ ਉਹੀ ਇਹਦੇ ਚੋਂ ਕੱਢ ਸਕੇਗਾ